ਬਹੁਤ ਧੰਨਵਾਦ ਕਰਦਾ। ਹੁਣ ਅਗਲੀ ਗੱਲ ਕਰ ਲਈਏ ਕਿ ਅਸੀਂ ਗੱਲ ਕੀਤੀ ਸੀ ਸੰਤ ਸੂਰ ਸਿੰਘ ਦੀ, ਠੀਕ ਹੈ, ਹੋਰ ਕਈ ਸਾਧਾਂ ਦੀ। ਸੂਰ ਸਿੰਘ ਦਾ ਤਾਂ ਕਿਉਂਕਿ ਇਹ ਇੱਕ ਬੰਦਾ, ਇੱਕ ਸੰਤ ਇੱਦਾਂ ਦਾ ਜਿਹਨੇ ਕਾਫੀ ਵੱਡੇ ਲੈਵਲ 'ਤੇ ਜਿਹੜੇ ਚੰਗੇ ਮਹਾਂਪੁਰਖ ਸੀ ਉਹਨਾਂ ਦਾ ਵੀ ਨੁਕਸਾਨ ਕੀਤਾ, ਬਹੁਤ ਵੱਡਾ ਗੰਦ ਪਾਇਆ ਇਹਨੇ। ਜਨਾਨੀ ਕੋਈ ਨਹੀਂ ਛੱਡੀ, ਆਪਣੀ ਚੇਲੀ ਚਪਾਟੀ ਕੋਈ ਨਹੀਂ ਛੱਡੀ। ਅੱਜ ਵੀ ਇਹਦੇ ਕੋਲ 4 ਜਨਾਨੀਆਂ, ਸੰਤ ਸੂਰ ਸਿੰਘ ਨੇ 4 ਜਨਾਨੀਆਂ ਰੱਖੀਆਂ ਨੇ ਮਿਨੀਮਮ ਨੇ। ਜਦੋਂ ਕੋਈ ਪ੍ਰੋਗਰਾਮ ਹੁੰਦਾ, ਵਿਸਾਖੀ ਦਾ ਪ੍ਰੋਗਰਾਮ ਆ ਗਿਆ ਜਾਂ ਇਹਨਾਂ ਦੇ ਸੰਪਟ ਪਾਠ ਆ ਗਏ, ਮਾਘ ਦੇ ਜਾਪ ਅੱਗੇ ਆ ਗਏ, ਤੇ ਫਿਰ 5-6 ਵੀ ਹੋ ਜਾਂਦੀਆਂ, ਇੱਕ ਅੱਧੀ ਆ ਕਾਦੀਆਂ ਕੁਦੀਆਂ ਤੋਂ ਵੀ ਚੱਲ ਜਾਂਦੀ ਹੁੰਦੀ ਹੈ। ਸੋ ਉਹ ਮਾਤਰਾ ਉਦੋਂ ਵੱਧ ਜਾਂਦੀ ਹੈ। 4 ਜਨਾਨੀਆਂ ਨੇ ਪੱਕੀਆਂ ਰੱਖੀਆਂ। 4 ਜਨਾਨੀਆਂ ਦੇ ਵਿੱਚੋਂ ਲਗਭਗ 99.9% ਜਨਾਨੀਆਂ ਉਹ ਹੁੰਦੀਆਂ ਜਿਨ੍ਹਾਂ ਦੇ ਘਰ ਵਾਲੇ ਮਰ ਜਾਂਦੇ ਆ, ਜਿਨ੍ਹਾਂ ਦੇ ਤਲਾਕ ਹੋ ਜਾਂਦਾ, ਆਪਸ 'ਚ ਬਣਦੀ ਨਹੀਂ, ਉਹ ਸਾਰੀਆਂ ਜਨਾਨੀਆਂ ਇਹਨੇ ਰੱਖੀਆਂ ਹੁੰਦੀਆਂ। ਸੋ ਇਹਨੇ ਜ਼ਿਆਦਾ ਮਾਤਰਾ 'ਚ ਗੰਦ ਪਾਇਆ। ਮੈਂ ਪਿਛਲੇ ਦਿਨੀ ਇਹਨੂੰ ਖੁੱਲ੍ਹ ਕੇ ਐਕਸਪੋਜ਼ ਕੀਤਾ ਤੇ ਮੈਂ ਇਹਦੇ ਚੇਲਿਆਂ ਨੂੰ ਕਹਿਣਾ ਚਾਹੁੰਦਾ, ਬੇਨਤੀ ਕਰ ਦਿੰਦਾ, ਹੱਥ ਵੀ ਜੋੜ ਦਿੰਦਾ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਦੇਖੋ, ਮੈਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਸਿੱਧਾ ਚੈਲੰਜ ਕੀਤਾ ਸੀ ਕਿ ਮੈਂ ਵੀ ਚਾਹੁੰਦਾ ਤੁਸੀਂ ਝੂਠਾ ਕਰ ਦਿਓ ਮੈਨੂੰ, ਸੋ ਕਰੋ, ਚੈਲੰਜ ਐਕਸੈਪਟ ਕਰੋ, ਤੁਸੀਂ ਖੁੱਲ੍ਹ ਕੇ ਮੈਦਾਨ ਦੇ ਵਿੱਚ ਸਾਹਮਣੇ ਆਓ। ਉਹ ਤੁਹਾਡਾ ਕਿੱਦਾਂ ਦਾ ਬਾਬਾ, ਉਹ ਤੁਹਾਡਾ ਕਿੱਦਾਂ ਦਾ ਗੁਰੂ ਹੈ ਜਿਹੜਾ ਤੁਹਾਨੂੰ ਇਹ ਹੀ ਨਹੀਂ ਪਾਵਰ ਦੇ ਪਾ ਰਿਹਾ ਕਿ ਤੁਸੀਂ ਉਹਦੇ ਬਿਲਕੁਲ ਸਾਹਮਣੇ ਬਹਿ ਕੇ ਅੱਖ 'ਚ ਅੱਖ ਪਾ ਕੇ ਗੱਲ ਕਰਕੇ ਤੇ ਉਹਦੀਆਂ ਗੱਲਾਂ ਦਾ ਜਵਾਬ ਦੇ ਦਿਓ, ਗੱਲਾਂ 'ਚ ਝੂਠਾ ਕਰ ਦਿਓ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਚੈਨਲਾਂ ਦੇ ਵਿੱਚ ਡਿਬੇਟ ਰੱਖ ਸਕਦੇ ਹੋ, ਖੁੱਲ੍ਹੀ ਡਿਬੇਟ ਦਾ ਚੈਲੰਜ ਦੇ ਰਿਹਾ, ਤੁਸੀਂ ਕਿਉਂ ਨਹੀਂ ਐਕਸੈਪਟ ਕਰ ਰਹੇ? ਫਿਰ ਤੁਹਾਨੂੰ ਤੁਹਾਡਾ ਬਾਬਾ ਹੀ ਐਕਸੈਪਟ ਕਰ ਨਹੀਂ ਦੇ ਰਿਹਾ। ਇਹਦਾ ਮਤਲਬ ਦਾਲ ਦੇ ਵਿੱਚ ਕੁਝ ਕਾਲਾ ਨਹੀਂ ਹੈ, ਦਾਲ ਹੀ ਕਾਲੀ ਹੈ। ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਿੰਨੇ ਵੀ ਚੇਲੇ ਸੂਰ ਸਿੰਘ ਨੂੰ ਤੇ ਜਾਂ ਹੋਰ ਨੂੰ, ਜਿੱਥੇ ਜਿਹੜੇ ਇਹਨਾਂ ਦੇ ਕੋਲ ਆਪਣੀਆਂ ਜਨਾਨੀਆਂ ਭੇਜਦੇ, ਕੁੜੀਆਂ ਭੇਜਦੇ, ਆਪ ਜਾਂਦੇ ਨੇ, ਉਹ ਇੱਕ ਗੱਲ ਛੋਟੀ ਜਿਹੀ ਕਿਉਂ ਨਹੀਂ ਸੋਚਦੇ ਕਿ ਤੁਸੀਂ ਆਪਣੇ ਬਾਬੇ ਨੂੰ ਕਹਿ ਕਿਉਂ ਨਹੀਂ ਦਿੰਦੇ ਕਿ ਬਾਬਾ ਜੀ ਦੀਆਂ ਸਾਰੀਆਂ ਗੱਲਾਂ ਦਾ ਜਵਾਬ ਦਿਓ, ਮੂੰਹ ਤੋੜ ਜਵਾਬ ਦਿਓ, ਸਾਹਮਣੇ ਬਹਿ ਕੇ ਦਿਓ, ਪਿੱਠ ਪਿੱਛੇ ਨਾ ਦਿਓ। ਮੇਰੇ ਤੋਂ ਮਗਰੋਂ ਬਹਿ ਕੇ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ, ਮੇਰੇ ਸਾਹਮਣੇ ਬਹਿ ਕੇ ਜਵਾਬ ਦਿਓ, ਮੈਨੂੰ ਵੀ ਸੰਤੁਸ਼ਟੀ ਹੋਏ, ਲੋਕਾਂ ਨੂੰ ਵੀ ਸੰਤੁਸ਼ਟੀ ਹੋਏ। ਫਿਰ ਉਸ ਤੋਂ ਬਾਅਦ ਗੱਲ ਕਰ ਲਈ ਢੱਡਰੀਆਂ ਵਾਲੇ ਦੀ। ਮੈਂ ਪਿੱਛੇ ਬਿੱਟੂ ਐਕਸਪੋਜ਼ ਕੀਤਾ, ਬਿੱਟੂ ਦੀਆਂ ਤਸਵੀਰਾਂ ਜਨਤਕ ਕੀਤੀਆਂ, ਜੋ ਸਾਫ਼ ਸਾਹਮਣੇ ਲੱਭ ਰਿਹਾ ਸੀ, ਜੋ ਕਰਤੂਤਾਂ ਕਰ ਰਿਹਾ ਸੀ। ਉਹਦੇ ਵਿੱਚ ਢੱਡਰੀਆਂ ਵਾਲੇ ਨੇ ਕਿਉਂ ਨਹੀਂ ਹਜੇ ਤੱਕ ਕੋਈ ਜਵਾਬ ਦਿੱਤਾ? ਢੱਡਰੀਆਂ ਵਾਲਿਆ, ਤੈਨੂੰ ਯਾਦ ਹੋਣਾ, ਤੂੰ ਬਾਕੀ ਬਾਬਿਆਂ ਨੂੰ, ਬਾਕੀ ਹੋਰਨਾਂ ਨੂੰ ਤੂੰ ਗੱਲਾਂ ਕਰਦਾ ਸੀ, ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰੋ। ਤੇ ਮੈਂ ਵੀ ਕਹਿਣਾ ਚਾਹੁੰਦਾ, ਤੂੰ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰ, ਮੀਡੀਆ ਰਾਹੀਂ ਆ ਜਾ। ਪਿੱਛੇ ਗੱਲਾਂ ਬਾਤਾਂ ਚੱਲੀ, ਤੂੰ ਕਿਹਾ ਕਿ ਮੀਡੀਆ ਦੇ ਵਿੱਚ ਹੀ ਆ ਜਾਓ, ਡਿਬੇਟ ਕਰ ਲਓ। ਮੈਂ ਕਹਿੰਦਾ ਮੀਡੀਆ 'ਚ ਹੀ ਆ ਜਾ, ਡਿਬੇਟ ਕਰ ਲੈ ਮੇਰੇ ਨਾਲ। ਜਿਹੜੀਆਂ ਮੈਂ ਫੋਟੋਆਂ ਵਾਇਰਲ ਕੀਤੀਆਂ, ਔਰ ਮੇਰੇ ਕੋਲ ਇਕੱਲੀਆਂ ਫੋਟੋਆਂ ਨਹੀਂ ਆ, ਮੈਂ ਅਗਲੀਆਂ ਵੀਡੀਓ ਦੇ ਵਿੱਚ ਆਡੀਓ ਕੁਛ ਕੁ ਇਹੋ ਜਿਹੀਆਂ ਜਾਰੀ ਕਰਾਂਗਾ ਜਿਹਦੇ 'ਚ ਤੇਰੇ ਚੇਲੇ ਜਿਹੜੇ ਆ $100-100 ਦੇ ਕੇ ਜਨਾਨੀਆਂ ਲਿਆ ਰਹੇ ਆ, ਜਨਾਨੀਆਂ ਲਿਆ ਰਹੇ $100-100 ਦੇ ਕੇ, ਔਰ ਸਾਰੀ ਆਵਾਜ਼ ਦੁਨੀਆ ਦੇਖੇਗੀ ਤੇ ਢੱਡਰੀਆਂ ਵਾਲੇ ਨੂੰ ਜਿਹੜੇ ਬੰਦੇ ਚੇਲੇ ਚਪਾਟੇ ਨੂੰ ਮੰਨਦੇ ਆ ਉਹ ਵੀ ਸੁਣਨਗੇ, ਸਾਰੀ ਚੀਜ਼ਾਂ ਤੁਹਾਡੇ ਸਾਹਮਣੇ ਆ ਜਾਣਗੀਆਂ।
ਮੈਂ ਕਹਿੰਦਾ ਤੂੰ ਜਵਾਬ ਤੇ ਦੇ ਢੱਡਰੀਆਂ ਵਾਲੇ ਨੂੰ, ਜਿਹੜੇ ਇਹਦੇ ਮੰਨਦੇ ਆ ਉਹ ਚੈਲੰਜ ਐਕਸੈਪਟ ਕਿਉਂ ਨਹੀਂ ਕਰਦੇ? ਦੇਖੋ, ਜੇ ਤੁਹਾਡਾ ਬਾਬਾ ਸੱਚਾ ਹੈ, ਹੁਣ ਜੋ ਕਹਿੰਦਾ ਨਾ ਮੈਂ ਇਹ ਗੱਲਾਂ 'ਚ ਆਉਂਦਾ ਨਹੀਂ, ਫਿਰ ਪਹਿਲਾਂ ਕਿਉਂ ਆਉਂਦਾ ਸੀ? ਜਦੋਂ ਦੂਜਿਆਂ ਬਾਬਿਆਂ ਦੀ ਗੱਲਾਂ ਚੱਲਦੀਆਂ ਸੀ ਉਦੋਂ ਤੂੰ ਕਿਉਂ ਆਉਂਦਾ ਸੀ? ਉਦੋਂ ਤੂੰ ਫਟਾਫਟ ਹਰੇਕ ਬੰਦੇ ਨੂੰ ਬੜੇ ਬੜੇ ਤਗੜੇ ਟੈਗ ਲਾ ਕੇ ਦੇ ਦਿੰਦਾ ਸੀ। ਹੁਣ ਤੇਰੀਆਂ ਗੱਲਾਂ ਆ ਗਈਆਂ ਤੇ ਹੁਣ ਤੈਨੂੰ ਪਿੱਸੂ ਪੈਂਦੇ ਆ, ਹੁਣ ਤੈਨੂੰ ਕੀ ਮੌਤ ਪੈਂਦੀ ਆ? ਤੂੰ ਹੁਣ ਖੁੱਲ੍ਹ ਕੇ ਸਾਹਮਣੇ ਆ, ਤੂੰ ਆਪ ਆ, ਆਪਣੇ ਚੇਲੇ ਚਪਾਟਿਆਂ ਨੂੰ ਕਿਸੇ ਨੂੰ ਲਾਈਵ ਡਿਬੇਟ ਤੇ ਸੱਦੋ। ਮੈਂ ਕਹਿੰਦਾ ਮੈਨੂੰ ਝੂਠਾ ਕਰ ਦਿਓ, ਪਰ ਕਰੋ ਤੇ ਸਹੀ, ਇੰਨੇ ਜੋਗੇ ਹੋ ਤੇ ਸਹੀ। ਇਹ ਇਕੱਲੇ ਢੱਡਰੀਆਂ ਤੇ ਜਾਂ ਹੋਰ ਜਿੰਨੇ ਇਹ ਤੁਰੇ ਫਿਰਦੇ ਆ ਨਾ, ਇਹਨਾਂ ਨੇ ਚੋਲੇ ਬਦਨਾਮ ਕਰ ਦਿੱਤੇ ਆ। ਜਿਹੜੇ ਚੰਗੇ ਮਹਾਂਪੁਰਖ ਸੇਵਾ ਵਾਲੇ ਸੀ ਨਾ, ਉਹਨਾਂ ਦਾ ਵੀ ਨੁਕਸਾਨ ਕਰ ਦਿੱਤਾ ਇਹਨਾਂ ਨੇ। ਔਰ ਇਹਨਾਂ ਦਾ ਹੱਲ ਇੱਕੋ ਹੀ ਹੈ, ਜਿਨ੍ਹਾਂ ਨੇ ਗੰਦ ਪਾਇਆ ਉਹਨਾਂ ਦਾ ਹੱਲ ਇੱਕੋ ਹੀ ਹੈ। ਜਿਨ੍ਹਾਂ ਨੇ ਸਿੱਖ ਪੰਥ ਲਈ ਸੇਵਾ ਕੀਤੀ ਹੈ, ਕੁਝ ਚੰਗਾ ਕੀਤਾ, ਉਹਨਾਂ ਦਾ ਸਦਾ ਹੀ ਸਤਿਕਾਰ ਹੁੰਦਾ ਰਹੇਗਾ, ਤੇ ਜਿਨ੍ਹਾਂ ਨੇ ਗੰਦ ਪਾਇਆ ਉਹਨਾਂ ਦਾ ਹੱਲ ਸਿਰਫ ਛਿੱਤਰ ਜੇ, ਹੋਰ ਕੋਈ ਹੱਲ ਨਹੀਂ ਹੈਗਾ। ਪਿਛਲੇ ਦਿਨਾਂ 'ਚ ਦੇਖ ਹੀ ਲਿਆ, ਉਹਨਾਂ ਦਾ ਹੱਲ ਜੁੱਤੀਆਂ ਛਿੱਤਰ ਇਹੋ ਹੀ ਆ, ਹੋਰ ਹੱਲ ਕੋਈ ਨਹੀਂ ਹੈਗਾ। ਠੀਕ ਹੈ, ਇਹ ਚੀਜ਼ ਤੁਸੀਂ ਅਪਣਾ ਲਓ। ਔਰ ਅਗਲੀ ਵੱਡੀ ਗੱਲ ਆਉਂਦੀ ਹੈ, ਦੇਖੋ ਇਹ ਐਡਾ ਤਗੜਾ ਫੈਲਾਅ ਵੱਧ ਕਿੱਦਾਂ ਗਿਆ? ਇੰਨੇ ਭੇਖੀ ਬਾਬੇ, ਸੰਤ ਬਾਬੇ, ਫਲਾਣਾ ਢਮਕਾਣਾ ਮਹਾਂਪੁਰਖ, 108, 506, ਪਤਾ ਨਹੀਂ ਕਿਹੜੀ ਕਿਹੜੀ ਡਿਗਰੀ ਬਣ ਗਈ। ਇਹ ਬਣ ਕਿੱਦਾਂ ਗਏ? ਇਹਦਾ ਵੱਡਾ ਕਾਰਨ ਕੀ ਆ? ਪੈਸਾ, ਰੁਪਈਆ, ਗਾਂਧੀ। ਠੀਕ ਹੈ, ਹੁਣ ਤੁਸੀਂ ਕੀ ਕਰਨਾ, ਸਾਰਿਆਂ ਨੂੰ ਬੇਨਤੀ ਹੈ ਮੇਰੀ, ਦੇਖੋ ਲਗਭਗ ਕਾਫੀ ਵੱਡੀ ਮਾਤਰਾ 'ਚ ਸਿੱਖ ਜਿਹੜਾ ਨਾ ਉਹ ਕਿਸੇ ਨਾ ਕਿਸੇ ਸਾਧ ਨਾਲ ਜੁੜਿਆ ਹੋਇਆ, ਕਿਸੇ ਨਾ ਕਿਸੇ ਬਾਬੇ ਨਾਲ ਜੁੜਿਆ ਹੋਇਆ। ਮੈਂ ਨਹੀਂ ਕਹਿੰਦਾ ਕਿ ਤੁਸੀਂ ਸਾਰੇ ਜਿੰਨੇ ਬਾਬਿਆਂ ਨੂੰ ਜੁੜੇ ਹੋਏ ਆ ਸਾਰੇ ਹੀ ਸਾਧ ਜਿਹੜੇ ਆ ਉਹ ਕੰਜਰ ਨੇ, ਸਾਰਿਆਂ ਨੇ ਗੰਦ ਪਾਇਆ। ਮੈਂ ਸਾਰਿਆਂ ਨੂੰ ਇੱਕੋ ਰਸਤੇ ਥਾਣੀ ਨਹੀਂ ਲੰਘਾਉਂਦਾ। ਮੈਂ ਇੰਨੀ ਕੁ ਬੇਨਤੀ ਕਰਦਾ ਸਾਰੀ ਸਿੱਖ ਸੰਗਤ ਅੱਗੇ, ਮੇਰੀ ਇੰਨੀ ਕੁ ਬੇਨਤੀ ਬਸ ਸੁਣ ਲਓ ਕਿ ਤੁਸੀਂ ਜਿੰਨੇ ਬਾਬੇ ਸੰਤ, ਜਿਹਨੂੰ ਮਹਾਂਪੁਰਖ ਨੂੰ, ਜਿਹੜੇ ਵੀ ਫਲਾਣੇ ਢਮਕਾਣੇ ਨੂੰ ਮੰਨਦੇ ਹੋ, ਜਿਹਨੂੰ ਵੀ ਤੁਸੀਂ ਚੰਗਾ ਸਮਝਦੇ ਹੋ, ਉਹਨੂੰ ਪੈਸਾ ਦੇਣਾ ਬੰਦ ਕਰ ਦਿਓ। ਉਹਨੂੰ ਇੱਕ ਦੁੱਕੀ ਨਹੀਂ ਦੇਣੀ, ਇੱਕ ਰੁਪਈਆ ਨਹੀਂ ਦੇਣਾ, ਚਾਹੇ ਜੋ ਮਰਜ਼ੀ ਹੋ ਜਾਏ, ਜਿੰਨੇ ਮਰਜ਼ੀ ਤਰਲੇ ਮਾਰੇ, ਚਾਹੇ ਉਹ ਕਹੇ ਕਿ ਮੇਰਾ ਕੈਨੇਡਾ ਦੇ ਵਿੱਚ ਮੇਰੀ ਕਿਸ਼ਤ ਦੇਣ ਵਾਲੀ ਆ, ਚਾਹੇ ਉਹ ਕਹੇ ਮੇਰੇ ਸਥਾਨ ਦੀ ਫਲਾਣੀ ਸੇਵਾ ਚੱਲ ਰਹੀ ਆ, ਮੈਂ ਜੀ ਫਤਿਹਗੜ੍ਹ ਸਾਹਿਬ ਲੰਗਰ ਲਾਉਣਾ, ਜਾਂ ਮੈਂ ਕਿਤੇ ਅਨੰਦਪੁਰ ਸਾਹਿਬ ਲੰਗਰ ਲਾਉਣਾ, ਜਾਂ ਮੈਂ ਕਿਤੇ ਦਰਬਾਰ ਸਾਹਿਬ ਕੋਈ ਸੇਵਾ ਕਰਨੀ, ਕਿਸੇ ਵੱਡੇ ਇਤਿਹਾਸਿਕ ਸਥਾਨ ਦਾ ਵੀ ਨਾਂ ਲੈਂਦਾ ਨਾ ਕੋਈ ਬਾਬਾ, ਕੋਈ ਬਾਬਾ, ਵੀ ਧਿਆਨ ਨਾਲ ਗੱਲ ਸੁਣ ਲਿਓ, ਕੋਈ ਵੀ ਸਾਧ, ਚਾਹੇ ਉਹ ਚੰਗਾ ਚਾਹੇ ਉਹ ਮਾੜਾ, ਤੁਸੀਂ ਉਹਨੂੰ 1 ਰੁਪਈਆ ਨਹੀਂ ਦੇਣਾ, ਤੁਸੀਂ ਬਿਲਕੁਲ ਬਾਈਕਾਟ ਕਰ ਦਿਓ, ਪੈਸਾ ਦੇਣਾ ਬੰਦ ਕਰ ਦਿਓ। ਹੁਣ ਸਿੱਖ ਨੂੰ ਇੱਕੋ ਹੀ ਹਦਾਇਤ ਆ ਸ਼ੁਰੂ ਤੋਂ, ਜਿਉਂ ਤੋਂ ਸਿੱਖੀ ਹੋਂਦ ਵਿੱਚ ਆਈ ਆ, ਕਿ ਤੁਸੀਂ ਆਪਣਾ ਦਸਵੰਧ ਜ਼ਰੂਰ ਕੱਢਣਾ। ਹੁਣ ਮੈਂ ਗੱਲ ਕਰ ਰਿਹਾ ਕਿ ਤੁਸੀਂ ਪੈਸੇ ਨਹੀਂ ਦੇਣੇ, ਦਸਵੰਧ ਕਿੱਥੇ ਦੇਣਾ? ਸਾਰਿਆਂ ਨੂੰ ਬੇਨਤੀ ਹੈ ਕਿ ਦਸਵੰਧ ਦਿਓ ਆਪਣੇ ਪਿੰਡ ਦੇ ਗੁਰੂ ਘਰ ਦੇ ਵਿੱਚ, ਆਪਣੇ ਸ਼ਹਿਰ ਦੇ ਗੁਰੂ ਘਰ ਵਿੱਚ, ਆਪਣੇ ਨਗਰ ਦੇ ਗੁਰੂ ਘਰ ਵਿੱਚ, ਜਿਹੜਾ ਤੁਹਾਨੂੰ ਨੇੜੇ ਗੁਰੂ ਘਰ ਪੈਂਦਾ, ਜਿੱਥੇ ਤੁਸੀਂ ਸਵੇਰੇ ਸ਼ਾਮ ਜਾ ਕੇ ਮੱਥਾ ਟੇਕਦੇ ਹੋ, ਜਿਹੜਾ ਕੋਈ ਪਿੰਡ ਕਸਬੇ ਦਾ ਗੁਰੂ ਘਰ ਹੈ, ਉੱਥੇ ਆਪਣਾ ਦਸਵੰਧ ਦਿਓ। ਉੱਥੋਂ ਦਾ ਜਿਹੜਾ ਪਾਠੀ ਸਿੰਘ ਆ, ਉੱਥੋਂ ਦੇ ਗ੍ਰੰਥੀ ਸਿੰਘ ਆ, ਕੀਰਤਨੀਏ ਨੇ, ਕਥਾਵਾਚਕ ਨੇ, ਉਹਨਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ, ਉਹਨਾਂ ਨੂੰ ਜਾ ਕੇ ਆਪਣਾ ਡੋਨੇਸ਼ਨ ਦਿਓ। ਜਿਹੜਾ ਕਿਸੇ ਸਾਧ ਦੇ ਵਾਜੇ ਦੇ ਉੱਤੇ ਪੈਸੇ ਧਰਦੇ ਸੀ ਨਾ, ਉਹ ਤੁਸੀਂ ਹੁਣ ਦੇਣੇ ਸ਼ੁਰੂ ਕਰ ਦਿਓ। ਜਿਹੜੇ ਤੁਹਾਡੇ ਕੀਰਤਨ ਕਰਦਾ, ਤੁਹਾਡੇ ਲੋਕਲ ਗੁਰਦੁਆਰੇ ਵਿੱਚ ਕਰਦਾ, ਉਹਨਾਂ ਨੂੰ ਪੈਸੇ ਦਿਓ, ਆਪਣਾ ਦਸਵੰਧ ਸਹੀ ਜਗ੍ਹਾ ਤੇ ਲਾ ਦਿਓ, ਠੀਕ ਹੈ। ਉਦੋਂ ਤੱਕ ਨਾ ਇਹਨਾਂ ਨੂੰ ਸਾਧਾਂ ਨੂੰ ਪੈਸੇ ਨਾ ਦਿਓ ਜਿੰਨਾ ਚਿਰ ਤੱਕ ਅਸਲੀਅਤ ਸਾਹਮਣੇ ਨਹੀਂ ਆ ਜਾਂਦੀ। ਅਸਲੀਅਤ ਸਾਹਮਣੇ ਕਿੱਦਾਂ ਆਏਗੀ? ਇੱਦਾਂ ਹੀ ਆਏਗੀ। ਜਦੋਂ ਤੁਸੀਂ ਪੈਸਾ ਨਹੀਂ ਨਾ ਦਿੱਤਾ, ਇਹ ਦੇਖੋ ਕਿੱਦਾਂ ਬਾਹਰ ਆਉਣੇ ਜੇ, ਇਹਨਾਂ ਦਾ ਅੰਦਰ ਕਿੱਦਾਂ ਪਾਟ ਪਾਟ ਕੇ ਬਾਹਰ ਆਉਣਾ। ਇਹਨਾਂ ਨੇ ਰੋ ਪਿੱਟ ਕੇ ਕਹਿਣਾ ਕਿ ਸਾਨੂੰ ਪੈਸੇ ਦੇ ਦਿਓ, ਅਸੀਂ ਮਰ ਚੱਲੇ ਹਾਂ। ਇਹਨਾਂ ਦੇ ਵਿੱਚੋਂ 90% ਬਾਬੇ ਜਿਹੜੇ ਆ ਉਹ ਤੁਹਾਨੂੰ ਦਿਹਾੜੀਆਂ ਲਾਉਂਦੇ ਨਜ਼ਰ ਆਉਣਗੇ, ਮਿਸਤਰੀਆਂ ਦੇ ਨਾਲ ਜਾਇਆ ਕਰਨਗੇ, ਚੌਂਕਾਂ ਦੇ ਵਿੱਚ ਖੜਿਆ ਕਰਨਗੇ। ਗੱਲ ਮੇਰੀ ਨੋਟ ਕਰ ਲਿਓ, ਇਹਨਾਂ ਝੂਠੇ ਸਾਧਾਂ ਦਾ ਹਾਲ ਇਹੋ ਹੀ ਹੋਣਾ ਜੇ। ਅੱਜ ਵੀ ਤੁਸੀਂ ਕਿੱਡੇ ਕਿੱਡੇ ਵੱਡੇ ਲੀਡਰ ਜਿਹੜੇ ਆ ਹੁਣ ਮਾਫੀਆਂ ਮੰਗਦੇ, ਆਪੇ ਆਪਣੇ ਗੁਨਾਹ ਜਿਹੜੇ ਕਬੂਲ ਕਰਦੇ ਦੇਖੇ ਆ। ਐਦਾਂ ਦੇ ਹਾਲ ਇਹਨਾਂ ਦੇ ਵੀ ਹੋਣ ਵਾਲੇ ਨੇ, ਬਹੁਤ ਜਲਦੀ ਹੋਣਗੇ। ਪਰ ਉਹ ਕਰ ਕੌਣ ਸਕਦੇ? ਇੱਕ ਆਮ ਬੰਦਾ ਕਰ ਸਕਦਾ, ਆਮ ਸੰਗਤ ਕਰ ਸਕਦੀ ਹੈ। ਜੇ ਆਮ ਸੰਗਤ ਆਵਾਜ਼ ਚੁੱਕ ਕੇ ਵੱਡੇ ਵੱਡੇ ਲੀਡਰਾਂ ਨੂੰ ਬਰਛੇ ਫੜਾ ਸਕਦੀ ਹੈ ਤੇ ਉਹ ਕੀ ਨਹੀਂ ਕਰ ਸਕਦੀ? ਸਾਰਾ ਕੁਝ ਸੰਗਤ ਦੇ ਹੱਥ ਹੈ, ਕਿਉਂਕਿ ਸੰਗਤ ਦੇ 10-10 ਰੁਪਈਏ, 100-100 ਰੁਪਈਆ ਜਿਹੜੇ ਆ ਨਾ, ਉਹ ਕਰੋੜਾਂ ਖਰਬਾਂ ਦੇ ਵਿੱਚ ਅਮਾਉਂਟ ਬਣ ਜਾਂਦੀ ਹੈ। ਤਾਂ ਹੀ ਇਹਨਾਂ ਕੋਲ ਇਸ ਵੇਲੇ ਡਿਫੈਂਡਰ ਗੱਡੀਆਂ, ਲੈਂਡ ਕਰੂਜ਼ਰ, ਫੋਰਚੂਨਰ ਨੂੰ ਤੇ ਇਹ ਸਮਝਦੇ ਜਿੱਦਾਂ ਇੱਕ ਆਮ ਬੰਦਾ ਆਲਟੋ ਗੱਡੀ ਨੂੰ ਸਮਝਦਾ। ਸੋ ਇਹ ਸਾਰੀਆਂ ਚੀਜ਼ਾਂ ਦੀ ਜੜ੍ਹ ਅਸੀਂ ਆ। ਜੇ ਬਾਬਾਵਾਦ ਜ਼ਿਆਦਾ ਫੈਲਿਆ, ਉਹਦੇ ਜ਼ਿੰਮੇਵਾਰ ਅਸੀਂ ਆ। ਸਾਡੇ ਸਿਰੋਂ ਹੀ ਬਾਬੇ ਅੱਜ ਮਸ਼ਕਰੀਆਂ ਮਾਰਦੇ ਆ, ਮਹਿੰਗੀਆਂ ਮਹਿੰਗੀਆਂ ਰਾਡੋ ਦੀਆਂ ਘੜੀਆਂ ਪਾਉਂਦੇ ਆ, ਰੋਲੈਕਸ ਦੀਆਂ ਘੜੀਆਂ ਪਾਉਂਦੇ ਨੇ, ਉਹਦੇ ਸਾਰੇ ਜ਼ਿੰਮੇਵਾਰ ਅਸੀਂ ਆ। ਕਈ ਪਿੰਡਾਂ ਦੇ ਵਿੱਚ ਨਾ ਸਾਧਾਂ ਨੇ ਕੀ ਕੀਤਾ ਕਿ ਅਸੀਂ ਜੀ ਫਲਾਣੇ ਪਿੰਡ ਸੇਵਾ ਕਰਾ ਰਹੇ ਹਾਂ, ਉੱਥੇ ਸਾਡੀ ਲੰਗਰ ਹਾਲ ਬਣ ਰਿਹਾ ਜੀ, ਉੱਥੇ ਦੀਵਾਨ ਹਾਲ ਬਣ ਰਿਹਾ, ਉੱਥੇ ਫਰਸ਼ ਪਾਉਣਾ ਜੀ, ਟਾਈਲਾਂ ਲਾਉਣੀਆਂ, ਉਹਦੇ ਨਾਂ 'ਤੇ ਸੇਵਾ ਇਕੱਠੀ ਕਰਦੇ। ਮੇਰੀ ਸਾਰਿਆਂ ਨੂੰ ਬੇਨਤੀ ਹੈ ਪਿੰਡਾਂ ਵਾਲਿਆਂ ਨੂੰ ਕਿ ਜੇ ਤੁਹਾਡੇ ਨਗਰਾਂ ਦੇ ਵਿੱਚ ਕਿਸੇ ਵੀ ਸਾਧ ਦੀ, ਕਿਸੇ ਵੀ ਬਾਬੇ ਦੀ, ਚਾਹੇ ਉਹ ਚੰਗਾ ਹੈ ਚਾਹੇ ਮਾੜਾ ਹੈ, ਤੁਹਾਡੀਆਂ ਨਜ਼ਰਾਂ 'ਚ ਬਹੁਤ ਵਧੀਆ ਹੈ, ਚੰਗਾ ਪ੍ਰਚਾਰਕ ਹੈ, ਤਾਂ ਵੀ ਉਹਨੂੰ ਆਖੋ ਕਿ ਵੀਰ ਜੀ, ਬਾਬਾ ਜੀ, ਬੇਨਤੀ ਹੈ, ਇਹ ਸੇਵਾ ਛੱਡ ਦਿਓ ਹੁਣ, ਉਹ ਆਪ ਕਰਾਓ, ਆਪ ਕਰਾਓ। ਪਿੰਡ ਦੀ ਕਮੇਟੀ ਬਣਾਓ ਜਾਂ ਪਿੰਡ ਦੀ ਪੰਚਾਇਤ ਨੂੰ ਜ਼ਿੰਮੇਵਾਰੀ ਦਿਓ, ਤੇ ਜਾਂ ਸਭ ਤੋਂ ਵਧੀਆ ਰਹੇਗਾ ਕਿ ਪਿੰਡ ਦੇ ਨੌਜਵਾਨਾਂ ਨੂੰ ਜ਼ਿੰਮੇਵਾਰੀ ਦਿਓ ਆਪਣੇ ਪਿੰਡ ਦੇ ਗੁਰਦੁਆਰੇ ਦੀ। ਕਿਸੇ ਸਾਧ ਦੇ ਹੱਥ 'ਚ ਫੜਾਉਣ ਦੀ ਲੋੜ ਨਹੀਂ ਆ, ਉਹਨੂੰ ਦੁੱਕੀ ਨਾ ਦਿਓ। ਤੇ ਇਹ ਵੀ ਉਹ ਸਾਧ ਨੂੰ ਕਹਿ ਦਿਓ ਕਿ ਸਾਡੇ ਪਿੰਡ ਦੇ ਨਾਂ 'ਤੇ ਤੂੰ ਲੋਕਾਂ ਦੇ ਪਿੰਡਾਂ 'ਚ ਜਾ ਕੇ ਉਗਰਾਹੀ ਨਹੀਂ ਕਰਨੀ। ਜੇ ਤੂੰ ਸਾਡੇ ਪਿੰਡ ਦੇ ਨਾਂ 'ਤੇ ਕਿਸੇ ਦੇ ਪਿੰਡ ਉਗਰਾਹੀ ਕੀਤੀ ਤੇ ਫਿਰ ਕਹੀਂ ਨਾ ਕਿ ਤੇਰੀ ਸੇਵਾ ਕਰ ਦਿੱਤੀ ਹੈ, ਠੀਕ ਹੈ। ਇਸ ਤਰੀਕੇ ਨਾਲ ਅਸੀਂ ਆਪਣਾ ਸਿੱਖ ਪੰਥ ਬਚਾ ਸਕਦੇ ਹਾਂ। ਮੇਰੇ ਹਿਸਾਬ ਨਾਲ ਅੱਜ ਦੀ ਡੇਟ 'ਚ ਹਰ ਬੰਦਾ ਸਿਆਣਾ, ਪਰ ਜਿਹੜਾ ਮੈਂ ਹੁਣ ਤੱਕ ਸੋਚਿਆ ਕਿ ਇਹਦਾ ਹੱਲ ਇਹੋ ਹੀ ਹੈ, ਕਿਉਂਕਿ ਸਾਰੇ ਪੁਆੜੇ ਦੀ ਜੜ੍ਹ ਜਿਹੜੀ ਹੈ ਨਾ ਉਹ ਪੈਸਾ ਹੈ। ਤੇ ਪੈਸਾ ਲੁੱਟਣ ਦਾ ਤਰੀਕਾ ਕੀ ਹੈ? ਹੈ ਤੇ ਸਾਰੇ ਬਿਜ਼ਨਸਮੈਨ। ਤੁਸੀਂ ਜੇ ਸੋਚਣਾ ਸ਼ੁਰੂ ਕਰੋਗੇ ਨਾ ਆਪਣੇ ਦਿਮਾਗ ਤੋਂ, ਤੁਹਾਨੂੰ ਸਾਰੇ ਕਾਰੋਬਾਰੀ ਲੱਭਣਗੇ, ਸਾਰੇ ਬਿਜ਼ਨਸਮੈਨ ਲੱਭਣਗੇ। ਕਹਿਣ ਨੂੰ ਕਹਿ ਦੇਣਗੇ ਕਿ ਸਾਡੇ ਮਹਾਂਪੁਰਖ ਤੇ ਮੰਗ ਕੇ ਪੈਸਾ ਨਹੀਂ ਲੈਂਦੇ, ਤੇ ਮਹਾਂਪੁਰਖ ਤੇ ਪੈਸਾ ਛੱਡਦੇ ਵੀ ਨਹੀਂ।
ਵਾਜੇ ਤੋਂ ਪੈਸੇ ਇਹਨਾਂ ਨੇ ਚੁੱਕ ਲੈਣੇ, ਮਹਾਰਾਜ ਦੇ ਸਰੂਪ ਅੱਗੇ ਪੈਸੇ ਪਏ ਹੁੰਦੇ ਆ, ਉਹ ਵੀ ਇਹ ਲੈ ਜਾਂਦੇ, ਕਿਉਂਕਿ ਮਹਾਰਾਜ ਦਾ ਸਰੂਪ ਵੀ ਆਪਣਾ ਹੀ ਲੈ ਕੇ ਆਉਂਦੇ ਅੱਜ ਕੱਲ੍ਹ ਜ਼ਿਆਦਾਤਰ ਬਾਬੇ। ਫਿਰ ਇਹਨਾਂ ਨੇ ਲਿਫਾਫੇ ਦੇ ਵਿੱਚ ਭੇਟਾ ਵੱਖਰੀ ਲੈ ਲੈਣੀ ਆ, ਤੇ ਜਦੋਂ ਇਹਨੇ ਸਮਾਪਤੀ ਦੇ ਬਾਬੇ ਨੇ ਤੁਰਨ ਲੱਗਣਾ, ਉਦੋਂ ਤੁਸੀਂ ਜੇਬਾਂ 'ਚ ਵੱਖਰੇ ਤੇ ਪੈਸੇ ਉਹਦੇ ਤੁੰਨਣੇ ਆ, ਕਿਸੇ ਨੇ 500, ਕਿਸੇ ਨੇ 1000, 2000। ਇਸ ਤਰੀਕੇ ਨਾਲ ਗੇਮ ਸਾਰੀ ਪੈਸਿਆਂ ਦੀ, ਪੈਸਾ ਪੁਆੜੇ ਦੀ ਜੜ੍ਹ ਆ। ਪੈਸਾ ਦੇਣਾ ਬੰਦ ਕਰ ਦਿਓ ਤੇ ਗੱਡੀ ਲੀਹ ਤੇ ਆ ਜਾਊਗੀ, ਸਿੱਖ ਪੰਥ ਚੜ੍ਹਦੀ ਕਲਾ ਦੇ ਵਿੱਚ ਹੋ ਜਾਊਗਾ। ਔਰ ਇੱਕ ਹੋਰ ਬੇਨਤੀ ਹੈ ਕਿ ਜ਼ਿਆਦਾਤਰ ਪਿੰਡਾਂ ਦੇ ਵਿੱਚ ਜਿਹੜੇ ਆ ਨਾ, ਉਹ ਵਧੀਆ ਗ੍ਰੰਥੀ ਸਿੰਘ ਆਉਣਾ ਚਾਹੁੰਦੇ ਆ, ਪਰ ਉਹ ਜਿਹੜੀਆਂ ਕਮੇਟੀਆਂ ਨੇ ਉਹ ਜ਼ਿਆਦਾ ਤਨਖਾਹ ਅਫੋਰਡ ਨਹੀਂ ਕਰ ਸਕਦੀਆਂ। ਸੋ ਜੇ ਤੁਸੀਂ ਪੈਸਾ ਉੱਧਰੋਂ ਬਚਾ ਲਓਗੇ ਤੇ ਉਹ ਪਿੰਡਾਂ ਦੇ ਵਿੱਚ ਤੁਸੀਂ ਗ੍ਰੰਥੀ ਸਿੰਘ ਦੀ ਤਨਖਾਹ ਜ਼ਿਆਦਾ ਕਰ ਦਿਓ। ਫਿਰ ਉਸ ਤੋਂ ਬਾਅਦ ਕੋਸ਼ਿਸ਼ ਕਰੋ ਕਿ ਸੰਥਿਆ ਕੀਤੀ ਹੋਏ ਗ੍ਰੰਥੀ ਸਿੰਘ ਨੇ, ਕੀਰਤਨੀਆ ਜਿਹੜਾ ਹੋਏ ਉਹ ਵਧੀਆ ਵੈਲ ਐਜੂਕੇਟਡ ਹੋਏ, ਕੀਰਤਨ ਸਿੱਖਿਆ ਹੋਏ, ਤੇ ਬੱਚਿਆਂ ਦਾ ਵੀ ਮਨ ਲੱਗੇਗਾ। ਹੁਣ ਬੱਚਿਆਂ ਦੀ ਗੱਲ ਆ ਗਈ, ਜਦੋਂ ਵੀ ਬੱਚਿਆਂ ਨੂੰ ਛੁੱਟੀਆਂ ਪੈਂਦੀਆਂ, ਗਰਮੀਆਂ ਸਰਦੀਆਂ ਦੀ ਜਦੋਂ ਵੀ ਛੁੱਟੀਆਂ ਹੁੰਦੀਆਂ, ਤੁਹਾਡੇ ਨੇੜੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਹੁੰਦੀ ਆ, ਉੱਥੇ ਆਪਣੇ ਬੱਚਿਆਂ ਨੂੰ ਸੰਥਿਆ ਕਰਾ ਲਈਏ ਤੇ ਸਾਡਾ ਭਲਾ ਏ, ਸਾਡਾ ਕੱਲ੍ਹ ਜਿਹੜਾ ਉਹ ਵਧੀਆ ਹੋ ਜਾਏਗਾ। ਨਹੀਂ ਤੇ ਸਾਡਾ ਬੇੜਾ ਗਰਕ ਇਹਨਾਂ ਸਾਧਾਂ ਨੇ 100% ਕਰ ਦੇਣਾ। ਵੈਸੇ ਕਾਫੀ ਹੱਦ ਤੱਕ ਕਰ ਵੀ ਦਿੱਤਾ ਏ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਬੀਬੀਆਂ ਦਾ ਹਾਲ ਤੁਸੀਂ ਦੇਖਿਆ ਹੀ ਆ, ਇਕੱਲੀਆਂ ਚਲੋ ਬੀਬੀਆਂ ਕਸੂਰਵਾਰ ਨਹੀਂ ਹੈਗੀਆਂ, ਬੰਦੇ ਵੀ ਕਸੂਰਵਾਰ ਨੇ, ਕਿਉਂਕਿ ਬੰਦੇ ਉਹਨਾਂ ਨੂੰ ਰੋਕਦੇ ਨਹੀਂ ਹੈਗੇ। ਬੱਚਿਆਂ ਨੂੰ ਸੰਥਿਆ ਕਰਾਈ ਹੋਊਗੀ, ਬੱਚਿਆਂ ਨੂੰ ਪੂਰਾ ਗਿਆਨ ਹੋਏਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਫਿਰ ਅਗਲੀ ਪੀੜ੍ਹੀ ਜਿਹੜੀ ਹੈ ਉਹਨਾਂ ਨੂੰ ਇਹ ਗੁੰਮਰਾਹ ਨਹੀਂ ਕਰ ਸਕਦੇ ਤੇ ਇਹ ਅਸਲ 'ਚ ਸੰਥਿਆ ਲੈਣ ਵੀ ਨਹੀਂ ਦਿੰਦੇ। ਤੁਸੀਂ ਜਿੰਨੇ ਸਾਧਾਂ ਦੇ ਦੀਵਾਨ ਸੁਣਦੇ ਹੋ, ਕਿੰਨੇ ਕੁ ਸਾਧ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਸੰਥਿਆ ਲਓ, ਕੋਈ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪ ਪੜ੍ਹੋ ਸਮਝੋ, ਕਿੰਨੇ ਕੁ ਸਾਧ ਕਹਿੰਦੇ ਆ? ਕੋਈ ਨਹੀਂ ਕਹਿੰਦਾ। ਸਭ ਆਪਣੇ ਮਹਾਂਪੁਰਖ ਫਲਾਣਾ ਢਮਕਾਣਾ ਜੀ ਨੇ ਇਉਂ ਕੀਤਾ, ਸਾਡੇ ਮਹਾਂਪੁਰਖ ਫਲਾਣਾ ਢਮਕਾਣਾ ਜੀ ਦੇ ਇਹ ਬਚਨ ਕਰ ਦਿੱਤੇ, ਇਹ ਫਲਾਣਾ ਬੱਚਾ ਜਿਹੜਾ ਸਾਡੇ ਮਹਾਂਪੁਰਖਾਂ ਦੇ ਬਚਨਾਂ ਨਾਲ ਹੋਇਆ, ਆਹ ਬੱਚਾ ਮੇਰੇ ਬਚਨਾਂ ਨਾਲ ਹੋਇਆ। ਉਹ ਬਚਨ ਜਿਹੜੇ ਉਹ ਮੈਂ ਸੰਤ ਸੂਰ ਸਿੰਘ ਕੋਲ ਵੇਖੇ ਆ, ਬਚਨ ਕਿੱਥੇ ਹੁੰਦੇ ਇਹਦੇ ਜਾ ਕੇ, ਉਹ ਕਿੱਥੇ ਬਚਨ ਕਰਦਾ ਹੁੰਦਾ ਨਾ, ਉਹ ਵੀ ਮੈਨੂੰ ਪਤਾ, ਮੈਂ ਬੜੇ ਵੀਡੀਓ ਦੇ ਵਿੱਚ ਖੋਲ੍ਹ ਚੁੱਕਿਆ ਉਹ ਸਾਰੀਆਂ ਗੱਲਾਂ ਬਾਤਾਂ। ਹੋਰ ਵੱਡੀ ਗੱਲ ਜਿਹੜੀ ਆ ਕਿ ਸਹਿਜ ਪਾਠ ਵੱਧ ਤੋਂ ਵੱਧ ਜਿੰਨਾ ਹੋ ਸਕਦਾ, ਸਾਲ ਦੇ ਵਿੱਚ ਬਹੁਤਾ ਨਹੀਂ ਕਰ ਸਕਦੇ, ਇੱਕ ਸਹਿਜ ਪਾਠ ਕਰਾਇਆ ਕਰੋ। ਜੇ ਅਸੀਂ ਲੋਕਾਂ ਦੀ ਗੱਲ ਨਾ ਕਰੀਏ, ਅਸੀਂ ਆਪਣੀ ਗੱਲ ਕਰ ਲਈਏ, ਤੇ ਸਾਡੇ ਜੋ ਪਰਿਵਾਰ, ਸਾਡੇ ਤਾਏ ਚਾਚੇ ਰਲ ਕੇ ਸਾਰਿਆਂ ਨੇ ਸਾਲ ਦੇ ਵਿੱਚ ਬਹੁਤਾ ਨਹੀਂ ਤੇ ਇੱਕ ਸਹਿਜ ਪਾਠ ਜਿਹੜਾ ਉਹ ਜ਼ਰੂਰ ਕਰਦੇ ਨੇ ਤੇ ਆਪ ਹੀ ਕਰਦੇ ਨੇ, ਕੋਈ ਵੀ ਬਾਹਰੋਂ ਪਾਠੀ ਸਿੰਘ ਨਹੀਂ ਆਉਂਦਾ। ਇੱਕ ਵੱਖਰਾ ਆਨੰਦ ਆ ਤੇ ਉਹਦੇ ਵਿੱਚ ਤੁਹਾਨੂੰ ਹੋਰ ਜ਼ਿਆਦਾ ਸੰਤੁਸ਼ਟੀ ਮਿਲੇਗੀ, ਸਮਝੋਗੇ ਉਸ ਚੀਜ਼ ਨੂੰ, ਬਾਣੀ ਪੜ੍ਹੋਗੇ, ਤੁਹਾਨੂੰ ਹੋਰ ਨੌਲੇਜ ਮਿਲੇਗੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਸਾਰਾ ਸੰਸਾਰ ਹੀ ਸਮਾਇਆ ਪਿਆ, ਸਾਰੇ ਹਰੇਕ ਪਾਸੇ ਦਾ ਗਿਆਨ ਹੈ। ਤੇ ਜੇ ਪੜ੍ਹਾਂਗੇ, ਕੁਛ ਕਰਾਂਗੇ ਤੇ ਤਾਂ ਹੀ ਅੱਗੇ ਆਪਣੇ ਬੱਚਿਆਂ ਨੂੰ ਸਮਝਾਵਾਂਗੇ, ਤੇ ਫਿਰ ਇਹਨਾਂ ਸਾਧਾਂ ਤੋਂ ਖਲਾਸੀ ਵੀ ਸਾਡੀ ਤਾਂ ਹੀ ਹੋਣੀ ਹੈ, ਹੋਰ ਕੋਈ ਹੱਲ ਨਹੀਂ ਜੇ ਹੈਗਾ। ਇਹਨਾਂ ਨੇ ਕਿਸੇ ਨਾ ਕਿਸੇ ਬਹਾਨੇ ਨਾਲ ਸਾਨੂੰ ਲੁੱਟੀ ਜਾਣਾ। ਹੁਣ ਦੇਖੋ ਚੁਪਹਿਰਾ ਸਾਹਿਬ ਹੈ, ਜਿੱਦਾਂ ਚੁਪਹਿਰਾ ਸਾਹਿਬ ਠੀਕ ਹੈ, ਸ਼ਹੀਦਾਂ ਸਾਹਿਬ ਹੁੰਦਾ, ਬਹੁਤ ਸਤਿਕਾਰ ਆ, ਦਿਲੋਂ ਚਾਹੁੰਦੇ ਆ ਕਿ ਸਾਰੇ ਜੁੜਨ, ਬਾਣੀ ਪੜ੍ਹਨ ਉਹ। ਪਰ ਉਹਦੇ ਨਾਂ 'ਤੇ ਬਿਜ਼ਨਸ ਵੀ ਤੇ ਚੱਲ ਪਿਆ ਨਾ। ਬਿਜ਼ਨਸ ਦੇਖੋ ਕਿੱਡੇ ਵੱਡੇ ਲੈਵਲ 'ਤੇ ਪਹੁੰਚ ਗਿਆ। ਮੈਂ ਸ਼ਹੀਦਾਂ ਸਾਹਿਬ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਕੈਨੇਡਾ ਦੇ ਵਿੱਚ ਸੂਰ ਸਿੰਘ ਦਾ ਮੁੰਡਾ ਹੈ ਤੇ ਉਸੇ ਚੁਪਹਿਰਾ ਸਾਹਿਬ ਤੋਂ ਕਮਾਈ ਕਰ ਕਰਕੇ ਤੇ ਉਹ ਅੱਗੇ ਅੱਗੇ ਪ੍ਰਾਪਰਟੀਆਂ ਖਰੀਦ ਰਹੇ। ਹੁਣ ਕਹਿ ਰਹੇ ਕਿ ਇੱਕ ਹੋਰ ਬ੍ਰਾਂਚ ਬਣਾਉਣੀ ਹੈ, ਇੱਕ ਹੋਰ ਬਣਾ ਲਾਂਗੇ, ਫਿਰ ਹੋਰ ਬਣਾ ਲਾਂਗੇ, ਠੀਕ ਹੈ। ਇਸ ਤਰੀਕੇ ਨਾਲ ਇੱਕ ਬਿਜ਼ਨਸ ਆ, ਠੀਕ ਹੈ। ਇਹ ਧਰਮ ਦੇ ਨਾਂ 'ਤੇ ਇੱਕ ਬਿਜ਼ਨਸ ਚੱਲ ਪਿਆ। ਕਦੇ ਸੰਪੜ ਪਾਠ ਚੱਲ ਪੈਂਦਾ, ਕਦੇ ਚੁਪਹਿਰਾ ਸਾਹਿਬ ਚੱਲ ਪੈਂਦਾ, ਕਦੇ ਮਾਘ ਦੇ ਜਾਪ ਚੱਲ ਪੈਂਦੇ ਆ। ਇਹ ਸਾਰੇ ਅਲੱਗ-ਅਲੱਗ ਜਿਹੜੇ ਪੈਸੇ ਕਰਕੇ ਆ। ਅੱਜ ਜੇ ਸਾਧਾਂ ਦੇ ਡੇਰਿਆਂ ਤੋਂ ਗੋਲਕਾਂ ਚੱਕੀਆਂ ਜਾਣ, ਇਹਨਾਂ ਨੂੰ ਲੋਕ ਪੈਸਾ ਦੇਣਾ ਬੰਦ ਕਰ ਦੇਣ ਤੇ ਇਹ ਸਭ ਰੁਲ ਜਾਣਗੇ, ਕਿਤੇ ਕੋਈ ਸਿਸਟਮ ਨਹੀਂ ਜੇ ਚੱਲਣਾ। ਦਸਵੰਧ ਦਓ, ਆਪਣੇ ਪਿੰਡ ਦੇ ਗੁਰੂ ਘਰ ਨੂੰ ਸਟਰੋਂਗ ਕਰੋ, ਪਿੰਡ ਦੇ ਬੱਚਿਆਂ ਨੂੰ ਕਾਇਮ ਕਰੋ, ਆਪਣੀ ਐਜੂਕੇਸ਼ਨ ਦੇ ਉੱਤੇ ਲਾਓ। ਸਾਡੀ ਕੌਮ ਨੂੰ ਇੱਕੋ ਇੱਕ ਸਹਾਰਾ ਬਚਾ ਸਕਦਾ, ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਉਹਨੂੰ ਪੜ੍ਹੋ, ਸਮਝੋ, ਉਹਦੇ 'ਤੇ ਅਮਲ ਕਰ ਲਓ, ਆਪਣਾ ਪਰਿਵਾਰ, ਆਪਣਾ ਪਿੰਡ ਜਿਹੜਾ ਉਹਨੂੰ ਸਾਂਭ ਲਓ। ਮੈਂ ਕਹਿੰਦਾ ਉਹ ਸਭ ਤੋਂ ਵਧੀਆ ਹੈ, ਇਸ ਤੋਂ ਅੱਗੇ ਜਾ ਕੇ ਕੁਛ ਨਹੀਂ ਹੋ ਸਕਦਾ।